ਜ਼ਿਮਨੀ ਚੋਣਾਂ ਦਾ ਪਿੜ ਬੱਝਿਆ ਹੋਇਆ ਤੇ ਇਸੇ ਦਰਮਿਆਨ ਚਰਚਾਵਾਂ ਨੇ ਕਿ ਕਾਂਗਰਸ ਕਿਹੜੇ ਹਲਕੇ ਤੋਂ ਕਿਹਨੂੰ ਉਮੀਦਵਾਰ ਬਣਾਊਗੀ। ਆਮ ਆਦਮੀ ਪਾਰਟੀ ਬਾਰੇ ਮੈਂ ਤੇ ਮੇਰੇ ਸਹਿਯੋਗੀ ਗਗਨ ਨੇ ਕੱਲ੍ਹ ਇੱਕ ਵਿਸਥਾਰਤ ਚਰਚਾ 'ਚ ਤੁਹਾਨੂੰ ਕੁਝ ਸਥਿਤੀਆਂ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਕਾਂਗਰਸ ਰਹਿ ਗਈ ਕਿ ਪ੍ਰਿੰਸੀਪਲੀ ਵਿਰੋਧੀ ਧਿਰ ਹੈ ਪੰਜਾਬ ਦੇ ਵਿੱਚ, ਉਹਦੇ ਬਾਰੇ ਚਰਚਾ ਜਿਹੜੀ ਹੋਣੀ ਬਹੁਤ ਜ਼ਰੂਰੀ ਹੈ। ਬੜੀਆਂ ਖਬਰਾਂ ਨੇ, ਬਹੁਤ ਕੁਝ ਨਿਕਲ ਕੇ ਆ ਰਿਹਾ ਹੈ, ਮੀਡੀਆ ਰਿਪੋਰਟਸ ਦੇ ਅੰਦਰ ਬੜੇ ਪੁਖਤਾ ਸਬੂਤਾਂ ਦੇ ਨਾਲ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਇਹਦੇ ਬਾਰੇ ਗੱਲ ਕਰਦੇ ਹਾਂ ਕਿ ਬਰਨਾਲਾ, ਗਿੱਦੜਬਾਹਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ ਤੋਂ ਕਾਂਗਰਸ ਕਿਹੜੇ ਉਮੀਦਵਾਰ ਤੇ ਦਾਅ ਖੇਡਣ ਦੀ ਤਿਆਰੀ ਦੇ ਵਿੱਚ ਹੈ, ਕਿਹੜੇ ਉਮੀਦਵਾਰ ਦੇ ਨਾਂ ਤੇ ਚਰਚਾ ਚੱਲ ਰਹੀ ਹੈ। ਮੈਦਾਨ ਹੁਣ ਭਖ ਗਿਆ, ਹੁਣ ਇਸ ਚੋਣ ਅਖਾੜੇ 'ਚ ਕਾਂਗਰਸ ਦੇ ਪਹਿਲਵਾਨ ਕਿਹੜੇ ਹੋਣਗੇ, ਇਹ ਇੱਕ ਮਾਇਨੇ ਰੱਖਦੀ ਗੱਲ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅੱਜ ਨਹੀਂ ਭਲਕੇ ਨਹੀਂ, ਇੱਕ ਜਾਂ ਦੋ ਦਿਨ, ਚਾਰ ਦਿਨ, ਪੰਜ ਦਿਨ, ਇਸ ਮਹੀਨੇ ਦੇ ਅੰਤ ਤੱਕ ਇਹ ਗੱਲ ਤੈਅ ਹੈ ਸਤੰਬਰ ਦੇ ਕਿ ਜ਼ਿਮਨੀ ਚੋਣਾਂ ਦਾ ਐਲਾਨ ਹੋ ਜਾਣਾ ਹੈ, ਕਿਉਂਕਿ ਛੇ ਮਹੀਨੇ ਲਗਭਗ ਪੂਰੇ ਹੋਣ ਵਾਲੇ ਹੋਣਗੇ ਉਸ ਸਮੇਂ ਤੱਕ, ਤੇ ਮਹਾਰਾਸ਼ਟਰ ਤੇ ਝਾਰਖੰਡ ਦੀਆਂ ਵਿਧਾਨ ਸਭਾ ਚੋਣਾਂ ਵੀ ਹੋਣਗੀਆਂ ਤੇ ਮੌਨਸੂਨ ਵੀ ਲੰਘ ਜਾਵੇਗਾ। ਇਸ ਕਰਕੇ ਹੁਣ ਚਰਚਾ ਇਹ ਹੈ ਕਿ ਕਾਂਗਰਸ ਚਾਰ ਹਲਕਿਆਂ ਦੇ ਉੱਤੇ ਕਿਹਦੇ ਨਾਵਾਂ ਦੀ ਵਿਚਾਰ ਕਰ ਰਹੀ ਹੈ। ਕੁਝ ਕੁ ਨਾਮ ਹੈ ਜਿਵੇਂ ਗਿੱਦੜਬਾਹਾ ਵਗੈਰਾ ਤੇ ਤੁਹਾਨੂੰ ਪਹਿਲਾਂ ਦੱਸੇ ਵੀ ਨੇ, ਲਗਭਗ ਉਸੇ ਨਾਵਾਂ ਦੀਆਂ ਰਿਪੋਰਟਾਂ ਮੀਡੀਆ ਦੇ ਵਿੱਚ ਹੁਣ ਆ ਚੁੱਕੀਆਂ ਨੇ। ਕੀ ਕਹਿੰਦੀਆਂ ਨੇ ਮੀਡੀਆ ਰਿਪੋਰਟਾਂ, ਇਹਦੇ ਬਾਰੇ ਗੱਲ ਕਰਦੇ ਹਾਂ, ਵਾਰੀ-ਵਾਰੀ ਗੱਲ ਕਰਦੇ ਹਾਂ। ਆਪਾਂ ਸ਼ੁਰੂ ਕਰਦੇ ਹਾਂ ਗਿੱਦੜਬਾਹੇ ਤੋਂ। ਗਿੱਦੜਬਾਹਾ ਇੰਨੀ ਦਿਨੀ ਬੜਾ ਇੰਨਾ ਸੋਸ਼ਲ ਮੀਡੀਆ ਤੇ ਵੀ, ਖਬਰਾਂ 'ਚ ਵੀ, ਸਾਰੇ ਕਿਤੇ ਹੀ ਡਿੰਪੀ ਢਿੱਲੋਂ, ਭਗਵੰਤ ਮਾਨ, ਰਾਜਾ ਵੜਿੰਗ, ਸੁਖਬੀਰ ਬਾਦਲ ਨਾਂ ਬੜੇ ਚਰਚਾ 'ਚ ਨੇਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਜਿਵੇਂ ਡਿੰਪੀ ਢਿੱਲੋਂ ਨੂੰ ਸ਼ਾਮਲ ਕਰਾਇਆ, ਹਲਕੇ ਦੀ ਸਿਆਸੀ ਫਿਜ਼ਾ 'ਚ ਪਰਿਵਰਤਨ ਆਉਣਾ ਸੁਭਾਵਿਕ ਸੀ, ਉਹ ਆਇਆ। ਗਿੱਦੜਬਾਹਾ ਦੀ ਇਸ ਸਮੇਂ ਰਾਜਨੀਤੀ ਦੇ ਅੰਦਰ ਮੰਨਿਆ ਜਾ ਰਿਹਾ ਹੈ ਕਿ ਨੜਿਨਵੇਂ ਪਰਸੈਂਟ ਡਿੰਪੀ ਢਿੱਲੋਂ ਦੀ ਆਮ ਆਦਮੀ ਪਾਰਟੀ ਤੋਂ ਟਿਕਟ ਪੱਕੀ ਹੈ। ਗੱਲ ਕਾਂਗਰਸ ਦੀ ਹੈ। ਕਾਂਗਰਸ ਤੋਂ ਸਭ ਤੋਂ ਮੋਹਰੀ ਨਾਂ ਜਿਹੜਾ ਉਹ ਚੱਲ ਰਿਹਾ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਧਰਮ ਪਤਨੀ ਅਮਰਤਾ ਵੜਿੰਗ ਦਾ, ਕਿਉਂਕਿ ਇਹ ਸੀਟ ਉਹਨਾਂ ਦੇ ਪਤੀ ਦੀ ਖਾਲੀ ਹੋਈ ਹੈ। ਕਿਹਾ ਜਾ ਰਿਹਾ ਹੈ ਕਿ ਇਨਸਿਸਟ ਕੀਤਾ ਜਾ ਰਿਹਾ ਕਾਂਗਰਸ ਪਾਰਟੀ ਵੱਲੋਂ ਕਿ ਅਮਰਤਾ ਵੜਿੰਗ ਹੀ ਚੋਣ ਲੜੇ, ਪਰ ਕਿਹਾ ਜਾ ਰਿਹਾ ਕਿ ਰਾਜਾ ਵੜਿੰਗ ਇਸ ਮਾਮਲੇ 'ਚ ਪੱਲਾ ਛੁਡਾ ਰਹੇ ਨੇ। ਰਾਜਾ ਵੜਿੰਗ ਚਾਹੁੰਦੇ ਨੇ ਕਿ ਕਿਸੇ ਹੋਰ ਨੂੰ, ਖਾਸ ਕਰਕੇ ਨਰਿੰਦਰ ਕੌਣੀ ਨੂੰ ਟਿਕਟ ਦਿੱਤੀ ਜਾਵੇ। ਨਰਿੰਦਰ ਕੌਣੀ ਜਿਹੜੇ ਨੇ ਉਹ ਰਾਜਾ ਵੜਿੰਗ ਦੇ ਵੀ ਖਾਸ ਨੇ, ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਵੀ ਨੇ, ਤੇ ਇਹ ਆ ਜਾਂਦਾ ਕਿ ਇੱਕ ਸਮੇਂ ਰਾਜਾ ਵੜਿੰਗ ਨੇ ਉਹਨਾਂ ਨਾਲ ਕਮਿਟਮੈਂਟ ਕੀਤੀ ਸੀ ਕਿ ਮੈਂ ਮੁਕਤਸਰ ਚਲਾ ਜਾਵਾਂਗਾ, ਮੈਂ ਮੁਕਤਸਰ ਜਾਵਾਂਗਾ ਤੇ ਤੁਹਾਨੂੰ ਗਿੱਦੜਬਾਹਾ ਛੱਡ ਦਿੱਤਾ ਜਾਵੇਗਾ। ਹੁਣ ਮੌਕਾ ਆਇਆ ਹੈ, ਨਰਿੰਦਰ ਕੌਣੀ ਦਾਅਵੇਦਾਰ ਨੇ, ਪਰ ਕਾਂਗਰਸ ਪਾਰਟੀ ਅੰਦਰ ਖਾਤੇ ਕਾਂਗਰਸ ਦੀ ਹਾਇਰ ਲੀਡਰਸ਼ਿਪ ਇਸ ਗੱਲ ਦੇ ਉੱਤੇ ਅੜੀ ਹੋਈ ਹੈ ਕਿ ਅਮਰਤਾ ਵੜਿੰਗ ਚੋਣ ਲੜੇ।
ਪਰ ਇਸ ਮਾਮਲੇ ਦੇ ਵਿੱਚ ਨਰਿੰਦਰ ਕੋਨੀ ਦੇ ਨਾਲ ਹਰਚਰਨ ਸਿੰਘ ਸੇਖਾ ਦਾ ਨਾਂ ਵੀ ਇਨ ਹੋਇਆ ਆ। ਹਰਚਰਨ ਸਿੰਘ ਸੇਖਾ ਵੀ ਪਾਰਟੀ ਦੇ ਵਧੀਆ ਕਦਵਾਰ ਆਗੂ ਨੇ, ਉਹਨਾਂ ਦੇ ਨਾਂ ਦੀ ਚਰਚਾ ਵੀ ਇੱਕ ਵਾਰ ਚੱਲੀ ਹੈ। ਪਰ ਫਿਰ ਪਰਨਾਲਾ ਉੱਥੇ ਦਾ ਉੱਥੇ ਹੀ ਹੈ ਕਿ ਅੰਮ੍ਰਿਤਾ ਵੜਿੰਗ ਤੇ ਕਾਂਗਰਸ ਅੜੀ ਹੋਈ ਹੈ। ਦੇਖਦੇ ਹਾਂ ਕਿ ਕਾਂਗਰਸ ਲੀਡਰਸ਼ਿਪ ਜਿਹੜੀ ਹੈ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਮਨਾਉਣ 'ਚ ਕਾਮਯਾਬ ਹੁੰਦੀ ਹੈ ਜਾਂ ਨਹੀਂ, ਕਿਉਂਕਿ ਭਾਈ ਉਹ ਪ੍ਰਧਾਨ ਵੀ ਨੇਗੇ ਪਾਰਟੀ ਦੇ ਪੰਜਾਬ ਇਕਾਈ ਦੇ। ਇਹ ਇੱਕ ਹੁਣ ਅਹਿਮ ਗੱਲ ਹੈ। ਬਰਨਾਲੇ ਤੋਂ ਬੜਾ ਇੰਟਰਸਟਿੰਗ ਨਾਂ ਆ ਰਿਹਾ ਹੈ। ਬਰਨਾਲੇ ਤੋਂ ਇੱਕ ਵਾਰ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਸੀ ਕਿ ਜ਼ਿਲ੍ਹਾ ਪ੍ਰਧਾਨ ਨੇਗੇ ਜਿਹੜੇ, ਉਹਨਾਂ ਦਾ ਨਾਂ ਇੱਕ ਚਰਚਾ 'ਚ ਹੈ, ਇੱਕ ਨਾਂ ਹੋਰ ਚਰਚਾ 'ਚ ਆਇਆ ਆ। ਚਰਚਾ ਇਹ ਸੀ ਕਿ ਕੁਲਦੀਪ ਸਿੰਘ ਕਾਲਾ ਢਿੱਲੋਂ, ਜਿਨ੍ਹਾਂ ਨੂੰ ਕਾਲਾ ਢਿੱਲੋਂ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਉਹ ਲਗਾਤਾਰ ਕੋਸ਼ਿਸ਼ ਸੀ ਤੇ ਟਿਕਟ ਉਹਨਾਂ ਦੀ ਕਿਹਾ ਜਾਂਦਾ ਸੀ ਕਿ ਨੜਿਨਵੇਂ ਪਰਸੈਂਟ ਪੱਕੀ ਸਮਝੀ ਜਾਵੇ, ਕਾਲਾ ਢਿੱਲੋਂ ਤੋਂ ਬਿਨਾਂ ਕੋਈ ਨਹੀਂ ਹੋ ਸਕਦਾ। ਪਰ ਹੈਰਾਨੀ ਵਾਲੀ ਗੱਲ ਹੈ ਕਿ ਚਲਦਿਆਂ ਚਲਦਿਆਂ ਇੱਕ ਨਾਂ ਹੋਰ ਆ ਗਿਆ, ਨਾ ਕੋਈ ਮਾੜਾ ਮੋਟਾ ਨਹੀਂ, ਨਾਂ ਆ ਸਾਬਕਾ ਮੰਤਰੀ ਤੇ ਲੋਕ ਸਭਾ ਮੈਂਬਰ ਸਾਬਕਾ ਵਿਜੇਂਦਰ ਸਿੰਗਲਾ ਦਾ। ਵਿਜੇਂਦਰ ਸਿੰਗਲਾ ਇਸ ਸਮੇਂ ਆਲ ਇੰਡੀਆ ਕਾਂਗਰਸ ਕਮੇਟੀ ਦੇ ਖਜ਼ਾਨਚੀ ਵੀ ਨੇ ਤੇ ਇਸੇ ਨਾਲ ਹੀ ਉਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਬਣਨ ਦੀ ਦੌੜ ਦੇ ਵਿੱਚ ਵੀ ਲੱਗੇ ਹੋਏ ਨੇ। ਕਿਹਾ ਜਾਂਦਾ ਹੈ ਕਿ ਉਹਨਾਂ ਦਾ ਪ੍ਰਧਾਨ ਬਣਨਾ ਲਗਭਗ ਤੈਅ ਹੈ, ਜ਼ਿਮਨੀ ਚੋਣਾਂ ਦੀ ਉਡੀਕ ਕੀਤੀ ਜਾ ਰਹੀ ਹੈ। ਕੀ ਵਿਜੇਂਦਰ ਸਿੰਗਲਾ ਇਸ ਮਾਮਲੇ ਤੇ ਰਿਸਕ ਲੈਣਗੇ ਕਿ ਉਹ ਚੋਣ ਲੜਨ ਹਾਰ ਜਾਣ ਤੇ ਪ੍ਰਧਾਨਗੀ ਦੇ ਬਣਨ ਦੇ ਉੱਤੇ ਇੱਕ ਮਾੜਾ ਅਸਰ ਪਵੇ? ਪਰ ਚਰਚਾ ਚੱਲ ਰਹੀ ਹੈ ਕਿਉਂਕਿ ਜਿਨ੍ਹਾਂ ਨੇ ਪਿਛਲੀ ਵਾਰ ਲੋਕ ਸਭਾ ਵਿਧਾਨ ਸਭਾ ਦੀ ਚੋਣ ਲੜੀ ਸੀ ਦੋ ਹਜ਼ਾਰ ਬਾਈ 'ਚ, ਪ੍ਰਵੀਨ ਬਾਂਸਲ ਹੁਣੀ, ਸਾਬਕਾ ਰੇਲ ਮੰਤਰੀ ਪਵਨ ਬਾਂਸਲ ਹੋਰਾਂ ਦੇ ਪੁੱਤਰ ਨੇਗੇ, ਉਹ ਇਸ ਸਮੇਂ ਹੱਥ ਖੜੇ ਕਰ ਚੁੱਕੇ ਨੇ ਕਿ ਉਹ ਉਪ ਚੋਣ ਲੜਨ ਦੇ ਇੱਛੁਕ ਨਹੀਂ ਹੈਗੇ। ਇਸ ਕਰਕੇ ਕਾਲਾ ਢਿੱਲੋਂ ਕਾਫੀ ਜ਼ੋਰ ਅਜਮਾਇਸ਼ ਕਰ ਰਹੇ ਸੀ। ਕਾਲਾ ਢਿੱਲੋਂ ਦੀ ਲਗਾਤਾਰ ਚਰਚਾ ਚੱਲ ਰਹੀ ਸੀ ਕਿ ਕਾਲਾ ਢਿੱਲੋਂ ਜਿਹੜੇ ਆ ਉਹ ਕਾਂਗਰਸ ਦੇ ਇੰਟਰਨਲ ਸੋਰਸ ਵੀ ਇਸ ਗੱਲ ਨੂੰ ਕਨਫਰਮ ਕਰਦੇ ਸੀ ਕਿ ਕਾਲਾ ਢਿੱਲੋਂ ਦੇ ਨਾਂ ਤੇ ਲਗਭਗ ਸਹਿਮਤੀ ਹੈ। ਹੁਣ ਸਵਾਲ ਇਹ ਹੈ ਕਿ ਵਿਜੇਂਦਰ ਸਿੰਗਲਾ ਦਾ ਨਾਂ ਕਿੱਥੋਂ ਆਇਆ, ਇਹ ਨਾਂ ਜਾਣ ਕੇ ਪੁਸ਼ ਕੀਤਾ ਗਿਆ ਹੈ, ਇਹ ਨਾਂ ਕਿਸ ਨੇ ਪੁਸ਼ ਕੀਤਾ? ਇਹ ਹੁਣ ਬੜੀ ਰੋਚਕ ਗੱਲ ਹੈ ਤੇ ਤੁਹਾਨੂੰ ਅਲੱਗ ਤੌਰ ਤੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ, ਜਾਣਕਾਰੀਆਂ ਇਕੱਤਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਵੇਂ ਹੀ ਹੋਣਗੀਆਂ ਤੁਹਾਨੂੰ ਇਹਦੇ ਬਾਰੇ ਦੱਸਿਆ ਜਾਊਗਾ। ਪਰ ਸਵਾਲ ਇੱਥੇ ਇਹ ਪੈਦਾ ਹੁੰਦਾ ਕਿ ਵਿਜੇਂਦਰ ਸਿੰਗਲਾ ਸੰਗਰੂਰ ਨੂੰ ਛੱਡ ਕੇ ਕਿਉਂ ਜਾਣਗੇ? ਪ੍ਰਧਾਨਗੀ ਤੋਂ ਪਹਿਲਾਂ ਜੇਕਰ ਉਹ ਉਪ ਚੋਣ ਹਾਰ ਜਾਂਦੇ ਨੇ ਤਾਂ ਮਾੜਾ ਅਸਰ ਪਊਗਾ, ਇਹ ਸਾਰੀਆਂ ਚੀਜ਼ਾਂ ਨੇ। ਫਿਰ ਮੈਨੂੰ ਐਂ ਲੱਗਦਾ ਕਿ ਵਿਜੇਂਦਰ ਸਿੰਗਲਾ ਸ਼ਾਇਦ ਆਪ ਹੀ ਬੈਕ ਸਟੈਪ ਕਰ ਜਾਣ, ਸ਼ਾਇਦ, ਬਾਕੀ ਪਤਾ ਨਹੀਂ। ਉਹ ਰਾਜਨੀਤੀ ਦੇ ਅੰਦਰ ਵਿਧਾਇਕ ਐਮ ਐਲ ਏ ਬਣੇ ਰਹਿਣਾ ਬਹੁਤ ਜ਼ਰੂਰੀ ਹੁੰਦਾ, ਸ਼ਾਇਦ ਵਿਜੇਂਦਰ ਸਿੰਗਲਾ ਉਸ ਨੂੰ ਜਿਹੜਾ ਦਾਅ ਖੇਡ ਲੈਣ।
ਇਹ ਇੱਕ ਕਾਫੀ ਚਰਚਾ ਦਾ ਵਿਸ਼ਾ ਆ। ਡੇਰਾ ਬਾਬਾ ਨਾਨਕ ਬਹੁਤਾ ਨਾ ਤਾਂ ਮੀਡੀਆ ਨੂੰ ਟੱਚ ਕਰ ਰਿਹਾ, ਨਾ ਹੀ ਕੋਈ ਸਿਆਸੀ ਹਲਕਿਆਂ 'ਚ ਉੱਤੇ ਕੋਈ ਟਿੱਪਣੀ ਆ ਰਹੀ ਹੈ। ਬੜਾ ਅੰਦਰ ਖਾਤੇ ਡੇਰਾ ਬਾਬਾ ਨਾਨਕ 'ਚ ਕਾਫੀ ਕਸ਼ਮਕਸ਼ ਆ, ਕਾਂਗਰਸ ਦੇ ਅੰਦਰ ਵੀ, ਆਮ ਆਦਮੀ ਪਾਰਟੀ 'ਚ ਤੇ ਅਕਾਲੀਆਂ 'ਚ ਵੀ। ਅਕਾਲੀਆਂ ਵਾਲੀ ਤੁਹਾਨੂੰ ਫਿਰ ਕਿਸੇ ਦਿਨ ਦੱਸਦੇ ਆ, ਪਹਿਲਾਂ ਕਾਂਗਰਸ ਵਾਲੀ ਦੀ ਗੱਲ ਕਰ ਲੈਂਦੇ। ਕਾਂਗਰਸ ਦੇ ਅੰਦਰ ਇੱਕ ਗੱਲ ਸਪਸ਼ਟ ਕਰ ਦਿੱਤੀ ਗਈ ਹੈ, ਜਿਵੇਂ ਆਮ ਆਦਮੀ ਪਾਰਟੀ ਨੇ ਬਰਨਾਲੇ ਗੱਲ ਸਪਸ਼ਟ ਕੀਤੀ ਹੈ ਕਿ ਮੀਤ ਹੇਅਰ ਦੀ ਮਰਜ਼ੀ ਤੋਂ ਬਿਨਾਂ ਟਿਕਟ ਨਹੀਂ ਦਿੱਤੀ ਜਾਊਗੀ, ਚਾਹੇ ਮਰਜ਼ੀ ਕਹਿ ਲਓ ਚਾਹੇ ਸਹਿਮਤੀ ਕਹਿ ਲਓ, ਜਿਹਨੂੰ ਵੀ ਟਿਕਟ ਮਿਲੂਗੀ ਮੀਤ ਹੇਅਰ ਦੀ ਸਹਿਮਤੀ ਤੋਂ ਬਿਨਾਂ ਟਿਕਟ ਨਹੀਂ ਦਿੱਤੀ ਜਾਊ। ਇਹੀ ਨਿਯਮ ਅਤੇ ਸ਼ਰਤਾਂ ਲਾਗੂ ਹੁੰਦੀਆਂ ਨੇ ਡੇਰਾ ਬਾਬਾ ਨਾਨਕ ਤੇ ਕਾਂਗਰਸ ਵਾਲੇ ਖੇਮੇ 'ਚ। ਦਰਅਸਲ ਕਾਂਗਰਸ ਸੁਖਜਿੰਦਰ ਸਿੰਘ ਰੰਧਾਵਾ, ਲੋਕ ਸਭਾ ਮੈਂਬਰ ਗੁਰਦਾਸਪੁਰ, ਸਾਬਕਾ ਉਪ ਮੁੱਖ ਮੰਤਰੀ ਦੀ ਮਰਜ਼ੀ ਤੋਂ ਬਿਨਾਂ ਟਿਕਟ ਨਹੀਂ ਦਊਗੀ, ਉਹਨਾਂ ਦੀ ਚੱਲੂਗੀ। ਦੋ ਨਾਂ ਹੁਣ ਚਰਚਾ 'ਚ ਨੇ ਤੇ ਚਰਚਾ ਇਹ ਵੀ ਹੈ ਕਿ ਦੋਵੇਂ ਨਾਂ ਜਿਹੜੇ ਨੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਤੇ ਪਾਰਟੀ ਵੀ ਇਹ ਚਾਹੁੰਦੀ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਪਰਿਵਾਰ 'ਚ ਹੀ ਟਿਕਟ ਦਿੱਤੀ ਜਾਵੇ। ਪਹਿਲਾ ਨਾਂ ਹੈ ਸੁਖਜਿੰਦਰ ਰੰਧਾਵਾ ਦੀ ਧਰਮ ਪਤਨੀ ਦਾ, ਜਤਿੰਦਰ ਕੌਰ ਹੁਣਾਂ ਦਾ। ਦੂਜਾ ਨਾਂ ਵੀ ਉਹਨਾਂ ਦੇ ਆਪਣੇ ਘਰ ਦਾ ਹੈ। ਦੂਜਾ ਨਾਂ ਜਿਹੜਾ ਆ ਉਹਨਾਂ ਦੇ ਭਰਾ ਇੰਦਰਜੀਤ ਸਿੰਘ ਰੰਧਾਵਾ ਦਾ। ਇੰਦਰਜੀਤ ਸਿੰਘ ਰੰਧਾਵਾ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਹਮੇਸ਼ਾ ਮਾੜੀ ਮੋਟੀ ਚਲੋ ਸ਼ਰੀਕੇਬਾਜ਼ੀ ਤਾਂ ਹੁੰਦੀ ਹੋਈ ਹੈ, ਉਹ ਅਕਾਲੀ ਦਲ 'ਚ ਵੀ ਚਲੇ ਗਏ ਸੀ। ਫਿਰ ਸੁਖਜਿੰਦਰ ਰੰਧਾਵਾ ਉਹਨਾਂ ਨੂੰ ਮਨਾ ਮਨੂ ਕੇ ਲਿਆਏ ਤੇ ਕਿਹਾ ਜਾਂਦਾ ਹੈ ਕਿ ਇਸ ਵਾਰ ਜਿਹੜੀ ਪੰਜ ਸੌ ਵੋਟ ਤੇ ਜਿੱਤੇ ਹੈ ਸੁੱਖੀ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ, ਉਹਦੇ 'ਚ ਉਹਨਾਂ ਦੀ ਇੱਕ ਅਹਿਮ ਭੂਮਿਕਾ ਹੈ। ਸ਼ਾਇਦ ਇਹ ਹੋ ਸਕਦਾ ਕਿ ਸੁਖਜਿੰਦਰ ਰੰਧਾਵਾ ਇਸ ਚੀਜ਼ ਦੇ ਆਪਣੀ ਪਤਨੀ ਨੂੰ ਟਿਕਟ ਦਿਵਾਉਣ ਦੀ ਥਾਂ ਤੇ ਆਪਣੇ ਭਰਾ ਨੂੰ ਟਿਕਟ ਦਵਾ ਦੇਣ ਤੇ ਉਹਨਾਂ ਦੇ ਭਰਾ ਜਿਹੜੇ ਆ ਉਹ ਵੀ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨ ਦੇ ਇੱਛੁਕ ਨੇਗੇ। ਸੁਭਾਵਿਕ ਜਿਹੀ ਗੱਲ ਹੈ ਕਿ ਉਹ ਵੀ ਜਿਹੜੇ ਨੇ ਸੰਤੋਖ ਸਿੰਘ ਰੰਧਾਵਾ ਦੇ ਪੁੱਤਰ ਨੇ ਤੇ ਸੁਭਾਵਿਕ ਜਿਹੀ ਗੱਲ ਹੈ ਕਿ ਅਗਲੇ ਦੀ ਵੀ ਇੱਛਾ ਹੁੰਦੀ ਹੈ। ਸਿਆਸੀ ਵਾਰਸ ਹਰ ਕੋਈ ਇੱਕ ਬਣ ਜਾਂਦਾ ਹੈ, ਪਰ ਹਰ ਕਿਸੇ ਦੀ ਇੱਛਾ ਹੀ ਤੁਸੀਂ ਇੱਥੇ ਵੱਡਾ ਪਰਿਵਾਰ ਆ ਕਾਂਗਰਸੀ, ਜਿਹੜਾ ਬਾਜਵਾ ਫੈਮਿਲੀ ਹੈ, ਬਾਜਵਾ ਪਰਿਵਾਰ ਹੈ, ਸਿਆਸੀ ਪਰਿਵਾਰ, ਉੱਥੇ ਵੀ ਇਹ ਕਸ਼ਮਕਸ਼ ਚੱਲਦੀ ਰਹੀ। ਜਦੋਂ ਪ੍ਰਤਾਪ ਸਿੰਘ ਬਾਜਵਾ ਗੁਰਦਾਸਪੁਰ ਵਾਲੀ ਦੋ ਹਜ਼ਾਰ ਨੌ ਵਾਲੀ ਲੋਕ ਸਭਾ ਚੋਣ ਜਿੱਤ ਗਏ ਤੇ ਚਰਚਾ ਚੱਲੀ ਕਿ ਕੌਣ ਲੜੂਗਾ, ਫਤਿਹ ਜੰਗ ਬਾਜਵਾ ਤੇ ਚਰਨਜੀਤ ਕੌਰ ਬਾਜਵਾ 'ਚ ਕਸ਼ਮਕਸ਼ ਚੱਲਦੀ ਰਹੀ। ਆਖਰ ਚਰਨਜੀਤ ਕੌਰ ਬਾਜਵਾ ਨੂੰ ਟਿਕਟ ਮਿਲੀ, ਚਰਨਜੀਤ ਕੌਰ ਬਾਜਵਾ ਜਿੱਤ ਵੀ ਗਏ। ਫਤਿਹ ਜੰਗ ਸਿੰਘ ਬਾਜਵਾ, ਫਿਰ ਸਮਝੌਤਾ ਹੋਇਆ ਕਿ ਫਤਿਹ ਜੰਗ ਸਿੰਘ ਬਾਜਵਾ ਜਿਹੜੇ ਹੈ ਉਹ ਸਟੇਟ ਦੀ ਪੋਲਿਟਿਕਸ 'ਚ ਐਕਟਿਵ ਹੋਣਗੇ, ਪ੍ਰਤਾਪ ਸਿੰਘ ਬਾਜਵਾ ਸੈਂਟਰ 'ਚ ਚਲੇ ਜਾਣਗੇ ਤੇ ਪ੍ਰਤਾਪ ਸਿੰਘ ਬਾਜਵਾ ਫਿਰ ਲੰਬਾ ਸਮਾਂ ਸੈਂਟਰ 'ਚ ਹੀ ਰਹੇ। ਉਹ ਜਿਹੜੇ ਆ ਰਾਜ ਸਭਾ ਦੇ ਮੈਂਬਰ ਵੀ ਰਹੇ, ਲੋਕ ਸਭਾ ਦੇ ਮੈਂਬਰ ਵੀ ਰਹੇ। ਉਸ ਤੋਂ ਬਾਅਦ ਉਹ ਆਏ, ਜੋ ਤੁਸੀਂ ਸਾਰਾ ਮੰਜ਼ਰ ਦੇਖਿਆ ਹੋਇਆ। ਚੱਬੇਵਾਲ ਦੇ ਵਿੱਚ ਇਹ ਹੈ ਕਿ ਕਾਂਗਰਸ ਦੀ ਤਾਣੀ ਕਾਫੀ ਉਲਝ ਚੁੱਕੀ ਹੈ। ਕਾਂਗਰਸ ਇਸ ਸਮੇਂ ਕਾਫੀ ਉਲਝੀ ਹੋਈ ਹੈ, ਕਿਹੜੇ ਵੱਡੇ ਆਗੂ ਤੇ ਦਾਅ ਖੇਡਿਆ ਜਾਵੇ। ਖਾਸ ਕਰਕੇ ਹੁਣ ਕਾਂਗਰਸ ਦੇ ਅੰਦਰ ਇਸ ਚੀਜ਼ ਦੀ ਕਾਫੀ ਪਸੂੜੀ ਹੈ। ਮੈਨੂੰ ਇੰਝ ਲੱਗਦਾ, ਨਿੱਜੀ ਤੌਰ ਤੇ ਮੇਰੀ ਰਾਏ ਹੈ, ਕੋਈ ਕਿਸੇ ਰਿਪੋਰਟ ਜਾਂ ਉੱਤੇ ਆਧਾਰਿਤ ਨਹੀਂ ਹੈ, ਕਿ ਕਾਂਗਰਸ ਇੰਪੋਰਟ ਕਰ ਸਕਦੀ ਹੈ ਕਿਸੇ ਦੂਜੀ ਪਾਰਟੀ ਚੋਂ ਆਗੂ ਨੂੰ, ਕਿਉਂਕਿ ਇਹ ਹੋ ਸਕਦਾ ਹੈ, ਇਹ ਕਾਫੀ ਚਰਚਾ ਹੈ ਕਿ ਜਿਸ ਪ੍ਰਕਾਰ ਚੱਬੇਵਾਲ ਹੋਰਾਂ ਦੇ ਭਰਾ ਦੇ ਭਰਾ ਜਾਂ ਭਤੀਜੇ ਨੂੰ ਟਿਕਟ ਦੇਣ ਦੀ ਚਰਚਾ ਹੈ ਉੱਥੇ ਰਾਜਕੁਮਾਰ ਚੱਬੇਵਾਲ ਦੇ, ਤਾਂ ਉੱਥੇ ਦੂਜੇ ਖੇਮੇ ਯਾਨੀ ਕਿ ਆਮ ਆਦਮੀ ਪਾਰਟੀ ਵਾਲੇ ਖੇਮੇ 'ਚ ਕਾਫੀ ਹਲਚਲ ਹੈ ਇਸ ਮਾਮਲੇ ਨੂੰ ਲੈ ਕੇ, ਇੱਕ ਕਾਫੀ ਗੰਭੀਰ ਆ। ਪਰ ਕਾਂਗਰਸ ਕਿਸੇ ਵੱਡੇ ਆਗੂ ਤੇ ਦਾਅ ਖੇਡਣ ਦੀ ਸੋਚ ਰਹੀ ਹੈ, ਇਹ ਵੀ ਖਬਰਾਂ ਆ ਰਹੀਆਂ ਨੇ, ਪਰ ਤਾਣੀ ਕਾਫੀ ਉਲਝੀ ਹੋਈ ਹੈ। ਦੇਖਦੇ ਹਾਂ ਕਿ ਜਿਹੜੇ ਨਾਂ ਮੀਡੀਆ 'ਚ ਆ ਰਹੇ ਨੇ, ਜਿਹੜੇ ਨਾਂ ਮੀਡੀਆ 'ਚ ਧੱਕੇ ਜਾ ਰਹੇ ਨੇ, ਇਹਨਾਂ ਤੇ ਮੋਹਰ ਲੱਗਦੀ ਹੈ ਜਾਂ ਨਹੀਂ, ਇਹ ਇੱਕ ਵੱਡਾ ਪ੍ਰਸ਼ਨ ਹੈ ਇਸ ਵੇਲੇ। ਪਰ ਗਿੱਦੜਬਾਹਾ, ਡੇਰਾ ਬਾਬਾ ਨਾਨਕ ਦੇ ਤੇ ਬਰਨਾਲਾ, ਇੱਥੇ ਲਗਭਗ ਬਰਨਾਲੇ ਦੇ ਵਿੱਚ ਸਥਿਤੀ ਕੋਈ ਬਹੁਤੀ ਉਲਝਣਦਾਰ ਨਹੀਂ ਸੀ, ਪਰ ਵਿਜੇਂਦਰ ਸਿੰਗਲਾ ਦੇ ਆਉਣ ਨਾਲ ਉਲਝਣਦਾਰ ਬਣ ਗਈ। ਚਲੋ ਇਹਨੂੰ ਵੀ ਸਾਈਡ ਤੇ ਰੱਖ ਲਈਏ। ਕਾਂਗਰਸ ਪਾਰਟੀ ਦੀ ਲੀਡਰਸ਼ਿਪ ਚਾਹੁੰਦੀ ਹੈ ਕਿ ਅੰਮ੍ਰਿਤਾ ਵੜਿੰਗ ਬਣ। ਬਰਨਾਲੇ ਤੋਂ ਇਹ ਸਥਿਤੀ ਹੈ ਕਿ ਵਿਜੇਂਦਰ ਸਿੰਗਲਾ ਦਾ ਨਾਂ ਇਨ ਹੋਇਆ, ਪਰ ਕਾਲਾ ਢਿੱਲੋਂ ਲਈ ਕਾਫੀ ਸਥਿਤੀਆਂ ਸਾਜ਼ਗਾਰ ਬਣੀਆਂ ਹੋਈਆਂ ਸੀ। ਦੂਜੀ ਗੱਲ ਪਰ ਦੂਜੀ ਗੱਲ ਇਹ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਦੀ ਮਰਜ਼ੀ ਤੋਂ ਬਿਨਾਂ ਡੇਰਾ ਬਾਬਾ ਨਾਨਕ ਤੇ ਕਿਸੇ ਦਾ ਨਾਂ ਨਹੀਂ ਵਿਚਾਰਿਆ ਜਾਊਗਾ। ਤੀਜੀ ਗੱਲ ਇਹ ਹੈ ਕਿ ਚੱਬੇਵਾਲ 'ਚ ਸਥਿਤੀਆਂ ਉਲਝ ਚੁੱਕੀਆਂ ਨੇ। ਕਾਂਗਰਸ ਇਸ ਉਲਝੀ ਤਾਣੀ ਦੇ ਵਿੱਚ ਸ਼ਾਇਦ ਇਸ ਸੀਟ ਨੂੰ ਨੁਕਸਾਨ ਦੇ ਵਿੱਚ ਲਿਜਾ ਸਕਦੀ ਹੈ, ਇਸ ਕਰਕੇ ਕਾਂਗਰਸ ਕਾਫੀ ਉਲਝੀ ਹੋਈ ਹੈ। ਮੇਰੇ ਖਿਆਲ ਕਈ ਨਾਮ ਨੇ, ਮੈਂ ਕਿਸ ਦਾ ਹਜੇ ਨਾਂ ਨਹੀਂ ਲੈਂਦਾ ਜਿੰਨਾ ਟਾਈਮ ਪੁਖਤਾ ਨਹੀਂ ਹੁੰਦੇ, ਕਿਉਂਕਿ ਚੀਜ਼ਾਂ ਉਨੀਆਂ ਕਨਫਰਮ ਨਹੀਂ ਹੋ ਰਹੀਆਂ। ਤੁਹਾਡੀ ਕੀ ਰਾਏ ਹੈ, ਕਿਹਨੂੰ ਕਿਹੜੇ ਹਲਕੇ ਤੋਂ ਟਿਕਟ ਦਿੱਤੀ ਜਾ ਸਕਦੀ ਹੈ ਕਾਂਗਰਸ ਦੇ ਵੱਲੋਂ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ।